ਇੱਕ ਦੋ ਜੀ ਭਉ ਲੱਖ ਹੋਹਿ। ਇੱਕ ਦੋ, ਇੱਕ ਦੋ, ਇਹ ਸੰਬੰਧਕ ਸ਼ਬਦ ਹੈ, ਸੰਬੰਧਕ ਪਾਠ ਹੈ। ਇੱਕ ਦੋ ਜੀ ਭਉ ਲੱਖ, ਇਹਨੂੰ ਥੋੜ੍ਹਾ ਜਿਹਾ ਕੱਸ ਕੇ ਪੜ੍ਹਨਾ ਹੈ। ਲੱਖ ਹੋਹਿ, ਹੋਹਿ, ਇਹਨੂੰ ਬਹੁਤਾ ਕਰਕੇ ਹੋਏ ਪੜ੍ਹਿਆ ਜਾਂਦਾ ਹੈ, ਪਰ ਦੋਵੇਂ ਹਾਹੇ ਨੇ, ਹਾਹੇ ਹੋੜਾ ਔਰ ਹਾਹੇ ਸਿਹਾਰੀ। ਹੋਹਿ। ਲੱਖ ਹੋਵਹਿ, ਲੱਖ ਹੋਵਹਿ, ਲੱਖ ਵੀਸ, ਵੀਸ। ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼। ਜਗਦੀਸ਼ ਪੋਲਾ ਜਿਹਾ ਪੜ੍ਹਨਾ ਹੈ, ਜਗਦੀਸ਼ ਇੱਦਾਂ ਨਹੀਂ, ਜਗਦੀਸ਼। ਏਤ, ਏਤ, ਈੜੀ ਲਾਵਾਂ ਤੱਤਾ, ਏਤ ਰਾਹਿ ਪਤ ਪਵੜੀਆ। ਇਹਨੂੰ ਆਪਣੇ ਆਪਣੇ ਢੰਗ ਨਾਲ ਪੜ੍ਹਿਆ ਜਾਂਦਾ ਹੈ, ਪਰ ਪਵੜੀਆ ਬਿਲਕੁਲ ਸਿੰਪਲ, ਸਾਦਾ, ਆਰਾਮ ਨਾਲ ਇਹਨੂੰ ਪੜ੍ਹਨਾ ਹੈ। ਪਵੜੀਆ ਚੜ੍ਹੀਐ, ਥੋੜ੍ਹਾ ਜਿਹਾ ਕੱਸ ਕੇ ਪੜ੍ਹਨਾ ਹੈ, ਭਾਰਾ ਕਰਕੇ ਪੜ੍ਹਨਾ ਹੈ। ਚੜ੍ਹੀਐ ਹੋਏ ਹੋਏ ਇਕੀਸ, ਇਕੀਸ, ਈੜੀ ਨੂੰ ਸਿਹਾਰੀ, ਕੱਕਾ, ਇਕੀਸ ਇਕੱਠਾ, ਇਕੀਸ, ਇਕੀਸ, ਪਰ ਇਹਨੂੰ ਪੜ੍ਹਨਾ ਇਕੱਠਾ ਹੈ, ਇਕੀਸ। ਸੁਣ ਗੱਲਾ, ਇਹਨੂੰ ਵੈਸੇ ਗੱਲਾਂ ਕਰਕੇ ਬਹੁਤਾ ਪੜ੍ਹਿਆ ਜਾਂਦਾ ਹੈ, ਇੰਨਾ ਜ਼ਿਆਦਾ ਇਹਨੂੰ ਗਲਤ ਵੀ ਨਹੀਂ ਕਵਾਂਗੇ, ਪਰ ਫਿਰ ਵੀ ਬਿੰਦੀ ਤੋਂ ਬਿਨਾਂ ਸ਼ਬਦ ਉਚਾਰਨ ਕਰਨ ਦਾ ਯਤਨ ਕਰਨਾ ਹੈ। ਸੁਣ, ਸੁਣ ਨਣ, ਸੁਣ ਗੱਲਾ ਆਕਾਸ ਕੀ, ਆਕਾਸ, ਐੜੇ ਕੰਨਾ, ਕੱਕੇ ਕੰਨਾ, ਆਕਾਸ ਕੀ, ਵਿਸ਼ਰਾਮ ਲਾ ਕੇ। ਕੀਟਾ, ਇਹਨੂੰ ਕੀਟਾਂ ਨਹੀਂ ਕਹਿਣਾ ਬਹੁਤਾ ਜ਼ਿਆਦਾ। ਆਮ ਖਾਸ ਕਰਕੇ ਪਿੰਡਾਂ ਦੀਆਂ ਸੰਗਤਾਂ ਜਿਹੜੀਆਂ ਪੜ੍ਹਦੀਆਂ ਨੇ, ਉਹ ਕੀਟਾਂ ਕਰਕੇ ਪੜ੍ਹਦੇ, ਪਰ ਕੀਟਾਂ ਬਿੰਦੀ ਨਹੀਂ ਲਾਉਣੀ। ਕੀਟਾ ਆਈ ਰੀਸ, ਨਾਨਕ ਨਦਰੀ ਪਾਈਐ, ਪਾਈ, ਪੱਪੇ ਕੰਨਾ ਈੜੀ ਬਿਹਾਰੀ, ਐੜੇ ਨੂੰ ਦੋ ਲਾਵਾਂ, ਪਾਈਐ। ਕੂੜੀ ਕੂੜੈ, ਕੂੜੇ ਨਹੀਂ ਕਹਿਣਾ, ਰਾੜੇ ਨੂੰ ਦੋ ਲਾਵਾਂ ਨੇ, ਕੂੜੈ ਠੀਸ। ਆਖਣ ਜੋਰ, ਜਮਕ ਲਾ ਕੇ, ਚੁੱਪੈ ਨਹਿ ਜੋਰ, ਆਖਣ ਨਾਣਾ ਲਾ ਕੇ ਪੜ੍ਹਨਾ ਹੈ, ਜੋਰ। ਚੁੱਪੈ ਥੋੜ੍ਹਾ ਜਿਹਾ ਕੱਸ ਕੇ ਪੜ੍ਹਨਾ ਇਹਨੂੰ। ਚੁੱਪੈ ਨਹਿ, ਨੰਨਾ ਹਾਹਾ ਨਹਿ, ਜੋਰ। ਜੋਰ ਨਾ ਮੰਗਣ, ਮੰਗਣ ਕੱਸ ਕੇ ਪੜ੍ਹਨਾ ਹੈ, ਨਾ ਨੰਨੇ ਨੂੰ ਕੰਨਾ ਨਹੀਂ ਲੱਗਣ ਦੇਣਾ। ਜੋਰ ਨਾ ਮੰਗਣ ਦੇਣ ਨਾ ਜੋਰ। ਜੋਰ ਨਾ ਜੀਵਨ, ਜਮਕ ਲਾ ਕੇ, ਮਰਨ ਨਹਿ ਜੋਰ, ਮਰਨ ਨੰਨਾ ਨਹੀਂ ਲੱਗਣ ਦੇਣਾ, ਨਾਣਾ ਹੈ ਮਰਨ, ਮਰਨ ਨਹੀਂ ਕਹਿਣਾ, ਮਰਨ ਨਹਿ ਜੋਰ। ਜੋਰ ਨਾ ਰਾਜ ਮਾਲ ਮਨ, ਮਾਲ ਮਨ ਇਕੱਠਾ ਪੜ੍ਹਨਾ ਹੈ, ਥੋੜ੍ਹਾ ਜਿਹਾ ਨੇੜੇ ਕਰਕੇ ਪੜ੍ਹਨਾ ਹੈ। ਪੜ੍ਹਨਾ ਵੱਖਰਾ ਵੱਖਰਾ ਹੈ, ਪਰ ਇਹਦੇ ਵਿੱਚ ਰੁਕਣਾ ਨਹੀਂ। ਮਾਲ ਮਨ, ਮਨ ਪੋਲਾ ਜਿਹਾ ਪੜ੍ਹਨਾ ਹੈ। ਮਨ ਸੋਰ, ਇਹਨੂੰ ਬਹੁਤੀ ਵਾਰੀ ਸ਼ੋਰ ਪੜ੍ਹਦੇ ਆ ਛੱਛੇ ਨਾਲ, ਪਰ ਨਹੀਂ, ਸੱਸੇ ਨੂੰ ਪੈਰ ਚਰਨਾਂ 'ਚ ਬਿੰਦੀ ਨਹੀਂ ਮਹਾਰਾਜ ਜੀ ਨੇ ਰੱਖੀ ਤੇ ਨਹੀਂ ਬੋਲਣੀ। ਜੋਰ ਨਾ ਰਾਜ ਮਾਲ ਮਨ ਸੋਰ। ਜੋਰ ਨਾ ਸੁਰਤੀ, ਇਹਨੂੰ ਸੁਰਤੀ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ। ਸੁਰਤੀ ਗਿਆਨ ਵਿਚਾਰ, ਵੱਵੇ ਨੂੰ ਬਿਹਾਰੀ ਹੈ, ਵਿਚਾਰ ਕਰਕੇ ਪੜ੍ਹਨਾ ਹੈ। ਜੋਰ ਨਾ ਜੁਗਤੀ, ਇਹਨੂੰ ਜੁਗਤੀ ਨਹੀਂ ਕਹਿਣਾ, ਬਿੰਦੀ ਨਹੀਂ ਲਾਉਣੀ। ਜੋਰ ਨਾ ਜੁਗਤੀ ਛੁੱਟੈ, ਥੋੜ੍ਹਾ ਜਿਹਾ ਕੱਸ ਕੇ, ਛੁੱਟੈ ਸੰਸਾਰ। ਜਿਸ ਹੱਥ ਜੋਰ, ਜਮਕ ਲਾ ਕੇ, ਕਰ ਵੇਖੈ ਸੋਇ ਚ ਨਾ ਕੋਇ। ਪਰ ਇਹ ਵਿਸ਼ਰਾਮ ਬਹੁਤ ਗਲਤ ਹੈ। ਨਾਨਕ ਤੇ ਵਿਸ਼ਰਾਮ ਆਉਣਾ ਹੈ। ਨਾਨਕ ਉੱਤਮ ਨੀਚ ਨਾ ਕੋਇ। ਰਾਤੀ ਰੁੱਤੀ ਥਿਤੀ ਵਾਰ, ਰਾਤੀ, ਇਹ ਬਿੰਦੀਆਂ ਨਹੀਂ ਲਾਉਣੀਆਂ, ਰਾਤੀ, ਰੁੱਤੀ, ਥਿੱਤੀ, ਇੱਦਾਂ ਨਹੀਂ ਪੜ੍ਹਨਾ। ਰਾਤੀ, ਰੁੱਤੀ, ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਪਵਨ ਨਾਣਾ ਹੈ, ਪਾਣੀ ਇਹ ਵੀ ਨਾਣਾ ਹੈ, ਅਗਨੀ ਇਹ ਨੰਨਾ ਹੈ। ਸੋ ਇਹਨਾਂ 'ਚ ਅੰਤਰ ਚੰਗੀ ਤਰ੍ਹਾਂ ਸੁਣਨ ਵਾਲੇ ਨੂੰ ਮਹਿਸੂਸ ਹੋਣਾ ਚਾਹੀਦਾ ਹੈ ਵੀ ਅੱਖਰ ਨਾਣਾ ਵਰਤ ਰਿਹਾ ਹੈ ਕਿ ਨੰਨਾ ਵਰਤ ਰਿਹਾ ਹੈ। ਪਾਤਾਲ, ਪੱਪੇ ਨੂੰ ਕੰਨਾ, ਤੱਤੇ ਨੂੰ ਕੰਨਾ, ਪਾਤਾਲ। ਤਿਸ ਵਿੱਚ ਧਰਤੀ, ਇੱਥੇ ਵਿਸ਼ਰਾਮ ਲਾ ਕੇ, ਥਾਪ ਰੱਖੀ, ਥਾਪ ਰੱਖੀ ਕੱਸ ਕੇ ਪੜ੍ਹਨਾ ਹੈ। ਧਰਮਸਾਲ। ਤਿਸ ਵਿੱਚ ਜੀਅ, ਤਿਸ ਵਿੱਚ ਜੀਅ, ਜੱਜੇ ਨੂੰ ਬਿਹਾਰੀ ਐੜਾ, ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ, ਇਹ ਵੱਖਰੇ ਵੱਖਰੇ ਪੜ੍ਹਨੇ ਆ। ਹੋਏ ਵਿਚਾਰ, ਵੱਵੇ ਨੂੰ ਬਿਹਾਰੀ, ਵਿਚਾਰ। ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਨ, ਤਿੱਥੈ ਦੋ ਲਾਵਾਂ ਨੇ, ਸੋਹਨ ਬਹੁਤੀ ਕਰਕੇ ਸੋਹਨ ਪੜ੍ਹਿਆ ਜਾਂਦਾ, ਸੋਹਨ, ਤਿੱਥੈ ਸੋਹਨ, ਤੇ ਤਿੱਥੈ ਦੋ ਲਾਵਾਂ ਦੀ ਜਗ੍ਹਾ ਤੇ ਇੱਕ ਲਾਂ ਪੜ੍ਹੀ ਜਾਂਦੀ ਹੈ। ਨਹੀਂ, ਬੜੇ ਧਿਆਨ ਨਾਲ, ਤਿੱਥੈ ਦੋ ਲਾਵਾਂ ਨੇ, ਸੋਹਨ ਵਿੱਚ ਹਾਹਾ ਬੋਲਣਾ ਹੈ। ਪੰਚ ਪ੍ਰਵਾਨ, ਪ੍ਰਵਾਨ ਨਾਣਾ ਪੜ੍ਹਨਾ ਹੈ, ਨੰਨਾ ਨਹੀਂ ਪੜ੍ਹਨਾ। ਪ੍ਰਵਾਨ। ਨਦਰੀ, ਇਹ ਨਦਰੀ ਬਿੰਦੀ ਨਹੀਂ ਲਾਉਣੀ। ਨਦਰੀ ਕਰਮ ਪਵੈ, ਇਹਨੂੰ ਪਵੇ ਨਹੀਂ ਕਹਿਣਾ, ਵੱਵੇ ਨੂੰ ਇੱਕ ਲਾਮ ਲਾ ਕੇ ਨਹੀਂ ਪੜ੍ਹਨਾ, ਦੋ ਲਾਵਾਂ ਨੇ। ਪਵੈ ਨੀਸਾਣ, ਨੰਨੇ ਨੂੰ ਬਿਹਾਰੀ, ਨੀਸਾਣ। ਤੇ ਬਹੁਤੀ ਕਰਕੇ ਨਿਸ਼ਾਨ ਪੜ੍ਹਦੇ ਨੇ, ਪੈਰ 'ਚ ਬਿੰਦੀ, ਸੱਸੇ ਦੇ ਚਰਨਾਂ ਦੇ ਵਿੱਚ ਬਿੰਦੀ ਰੱਖਦੇ ਨੇ। ਨਹੀਂ, ਇਹ ਸੱਸੇ ਨਾਲ ਹੀ ਉਚਾਰਨ ਕਰਨਾ ਹੈ, ਨੀਸਾਣ। ਕੱਚ ਪੱਕਾਈ, ਬਹੁਤਾ ਕਰਕੇ ਕੱਚ ਪਕਾਈ ਪੜ੍ਹਿਆ ਜਾਂਦਾ ਹੈ। ਕੱਚ ਪਕਾਈ ਨਹੀਂ, ਅਰਥ ਨਹੀਂ ਬਣਦੇ। ਕੱਚ ਪਕਾਈ ਔਥੈ ਪਾਏ, ਔਥੇ, ਔਥੈ ਊੜੇ ਨੂੰ ਹੋੜਾ, ਥੱਥੇ ਨੂੰ ਦੋ ਲਾਵਾਂ, ਔਥੈ ਪਾਏ। ਨਾਨਕ ਗਿਆ, ਇਹਨੂੰ ਗਿਆ ਪੜ੍ਹਦੇ ਕਈ ਵਾਰੀ, ਗਿਆ ਨਹੀਂ, ਗਿਆ। ਨਾਨਕ ਗਿਆ ਜਾਪੈ ਜਾਏ।